ਸਿੱਧਪੀਠ ਮੰਦਿਰ ਮਾਤਾ ਭੱਦਰਕਾਲੀ ਗੇਟ ਖਜ਼ਾਨਾ ਵਿਖੇ ਮਹੰਤ ਸਤਪਾਲ ਸ਼ਰਮਾ ਦੀ ਅਗਵਾਈ ਹੇਠ ਮਾਤਾ ਦੀ ਚੌਂਕੀ ਅਤੇ ਪੱਕੇ ਭਜਨ ਦਾ ਆਯੋਜਨ ਕੀਤਾ ਗਿਆ। ਮਹੰਤ ਗੋਵਿੰਦ ਸ਼ਰਮਾ, ਮਹੰਤ ਸ਼ੇਰੂ, ਮਹੰਤ ਬਿੱਲਾ ਮਾਡਲ ਟਾਊਨ ਵਾਲਿਆਂ ਅਤੇ ਵਿੱਕੀ ਤਿਵਾਰੀ ਵੱਲੋਂ ਮਹਾਮਾਈ ਦੇ ਨਾਮ ਦਾ ਗੁਣਗਾਨ ਕੀਤਾ ਗਿਆ। ਸ਼੍ਰੀ ਮਹਾਕਾਲੀ ਯਾਤਰਾ ਸੇਵਾ ਸੰਘ ਦੇ ਮੁੱਖ ਸੇਵਾਦਾਰ ਸੁਸ਼ੀਲ ਸਿਤਾਰਾ ਸਮੇਤ ਵੱਡੀ ਗਿਣਤੀ ਵਿੱਚ ਸੰਗਤ ਨੇ ਹਾਜ਼ਰੀ ਭਰੀ।
ਇਹ ਜੀ ਸਾਰਿਆਂ ਤੋਂ ਪਹਿਲੇ ਸਾਰੇ ਸ਼ਹਿਰ ਵਾਸੀਆਂ ਨੂੰ ਜੈ ਮਾਤਾ ਦੀ। ਮਾਤਾ ਭੱਦਰਕਾਲੀ ਦਰਬਾਰ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਇਹ ਸਮਾਗਮ ਕੀਤਾ ਜਾ ਰਿਹਾ ਹੈ ਜੋ ਕਿ ਸਾਡਾ ਪੱਕਾ ਭਜਨ, ਛੈਣੇ ਵਾਲਾ ਭਜਨ, ਜੋ ਪ੍ਰਾਚੀਨ ਕਈ ਸਦੀਆਂ ਤੋਂ ਚੱਲਿਆ ਆ ਰਿਹਾ ਹੈ, ਉਸ ਨੂੰ ਮੱਦੇਨਜ਼ਰ ਦੇਖਦੇ, ਕਿਉਂਕਿ ਇਹ ਦਿਨੋਂ ਦਿਨ ਵਿਲੁਪਤ ਹੋ ਰਿਹਾ ਹੈ। ਇਸ ਨੂੰ ਅਸੀਂ ਚਾਹੁੰਦੇ ਹਾਂ ਕਿ ਜਿੰਨਾ ਵੱਧ ਤੋਂ ਵੱਧ ਇਹਦਾ ਪ੍ਰਕਾਸ਼ ਹੋਵੇ, ਓਨਾ ਵਧੀਆ, ਜਿੰਨਾ ਜਿੰਨਾ ਸਮਾਜ ਦੇ ਵਿੱਚ ਇਹਦਾ ਵਿਚਰਨ ਹੋਵੇ, ਓਨਾ ਵਧੀਆ। ਇਸ ਕਰਕੇ ਸਮਾਗਮ ਕੀਤਾ ਜਾ ਰਿਹਾ ਹੈ। ਸੰਤਾਂ ਨੂੰ ਜੀ ਅਸੀਂ ਇਹੀ ਕਹਾਂਗੇ ਕਿ ਮਹਾਰਾਣੀ ਦਾ ਦਰਸ਼ਨ ਕਰੋ, ਮਹਾਰਾਣੀ ਜੀ ਦਾ ਨਾਮ ਜਪੋ, ਤਾਂ ਕਿ ਜੋ ਵੀ ਤੁਹਾਡੇ ਪਰਿਵਾਰ ਦੇ ਵਿੱਚ ਜਾਂ ਤੁਹਾਡੇ ਆਸ ਪੜੋਸ ਜੋ ਵੀ ਦੁਸ਼ਵਾਰੀਆਂ, ਉਹਨਾਂ ਦਾ ਸਮਾਪਤੀ ਹੋਏ ਤੇ ਤੁਹਾਨੂੰ ਮਹਾਰਾਣੀ ਦਾ ਆਸ਼ੀਰਵਾਦ ਪ੍ਰਾਪਤ ਹੋਵੇ।